ਆਇਓ ਆਇਓ, ਭੱਜ ਕੇ ਖਾ ਲਓ। ਟਰਕੀਓ ਤੁਸੀਂ ਵੀ ਖਾ ਲਓ, ਆਂਡੇ ਉਂਡੇ ਦੇਣ ਲੱਗ ਜਾਓਗੇ। ਭੱਜਿਓ ਸਾਰੇ, ਆਇਓ ਵੀ, ਖਾ ਲਓ ਖਾ ਲਓ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਬਈ ਬਿਠਾਵਾਂਗੇ ਆਪਾਂ ਮੁਰਗੀਆਂ ਸੇਵਾ ਤੇ, ਤਾਂ ਨਵੇਂ ਚੂਚੇ ਆਉਣਗੇ ਬਈ। ਅੱਜ ਦੋ ਮੁਰਗੀਆਂ ਨੇ ਸੇਵਾ ਮੰਗ ਰੱਖੀ ਆ, ਉਹਨਾਂ ਨੂੰ ਸੇਵਾ ਤੇ ਬਿਠਾਉਂਦੇ ਆ। ਇੱਕ ਬੈਠੀ ਆ ਇੱਧਰ ਤੇ ਇੱਕ ਬੈਠੀ ਆ ਉੱਧਰ। ਲਓ ਜੀ, ਇੱਧਰ ਆ ਗਏ ਬਈ ਐਗਸ, ਆਂਡੇ ਲਿਆਂਦੇ ਬਈ, ਤੇ ਇਹਦੇ ਵਿੱਚ ਦੋ ਆਂਡੇ ਟਰਕੀ ਦੇ ਨੇ, ਵਿੱਚੇ ਆਪਾਂ ਆਹ ਰੱਖ ਦਿੰਨੇ ਆ ਤੇ ਮੁਰਗੀ ਬਿਠਾਵਾਂਗੇ ਆਹ ਪਿੰਜਰੇ ਦੇ ਵਿੱਚ। ਆਹ ਵਿਹਲਾ ਪਿਆਗਾ ਤੇ ਬਈ ਆਹ ਮੁਰਗੀ ਨੇ ਬਈ ਆਹ ਟਰੇ ਦੇ ਵਿੱਚ ਸੇਵਾ ਮੰਗ ਰੱਖੀ ਆ, ਤਾਂ ਮੈਂ ਸੋਚਿਆ ਵੀ ਇਹ ਜਲਦੀ ਤੋਂ ਜਲਦੀ ਆਂਡੇ ਅਸੈਪਟ ਕਰ ਲੇ, ਤਾਂ ਕਰਕੇ ਆਪਾਂ ਇਹਨੂੰ ਟਰੇ ਸਣੇ ਵਿੱਚ ਹੀ ਇਹਦੇ ਬਿਠਾ ਦਿੰਨੇ ਆ। ਤਾਂ ਆਜੋ ਫਿਰ ਪਹਿਲਾਂ ਆਂਡੇ ਰੱਖ ਲਈਏ, ਫਿਰ ਮੁਰਗੀ ਬਿਠਾਉਂਦੇ ਆ। ਕੀਰਤ, ਮੁਰਗੀ ਲਿਆ ਜਾ ਕੇ, ਉਦੋਂ ਬਾਅਦ ਜਿਹੜੇ ਦੋ ਤਿੰਨ ਆਂਡੇ ਪਏ ਨੇ ਟਰੇ 'ਚ ਉਹ ਵੀ ਚੱਕ ਲਾਂਗੇ। ਪੂਛ ਘੁਮਾ ਕੇ ਇਹਦਾ ਮੂੰਹ ਪਰਾਂ ਕਰ ਦੇ ਤੇ ਦੋਨੇ ਹੱਥਾਂ ਨਾਲ ਚੱਕ ਲਾ, ਖੰਭਾਂ ਤੋਂ ਫੜ ਕੇ ਚੱਕ ਲਈ।
ਇੱਕ ਅੰਡਾ ਟਰਕੀ ਦਾ ਪਿਆ।
ਆ ਲਿਆਂਦੀ ਵੀ ਮੁਰਗੀ, ਖੜ ਜਾ ਖੜ ਜਾ, ਹਜੇ ਨਾ ਛੱਡੀ, ਬਿਠਾ ਲਾ ਇਹਨੂੰ, ਬਿਠਾ ਲਾ। ਆ ਪੱਠੀ ਨੇ ਸੇਵਾ ਮੰਗੀ ਆ ਬਈ, ਤੇ ਇੱਕ ਆਂਡਾ ਟਰਕੀ ਦਾ ਆ ਪਿਆ, ਤਿੰਨ ਆਂਡੇ ਹੋ ਗਏ ਟਰਕੀ ਦੇ। ਆਜੋ ਬਈ ਆਹ ਆਂਡੇ ਚੱਕ ਲੈਨੇ ਆ ਤੇ ਨਾਲੇ ਆ ਟਰੇ। ਕੀਰਤ, ਟਰਕੀ ਦਾ ਹਨਾ? ਹਾਂ, ਟਰਕੀ ਦਾ ਹੀ ਆ। ਵਾਈਟ ਦਾ ਪਤਾ ਨਹੀਂ ਬਲੈਕ ਦਾ ਗਾ, ਐ ਤਾਂ ਨਹੀਂ ਪਤਾ, ਪਰ ਹੈਗਾ ਟਰਕੀ ਦਾ ਛੰਬਾਈ ਵਾਲਾ ਆਂਡਾ। ਲਓ ਜੀ, ਆਂਡੇ ਆਪਣੇ ਕੋਲੇ ਵਾਧੂ ਹੋ ਗਏ, ਪੰਦਰਾਂ ਸੋਲਾਂ ਆਂਡੇ ਹੋ ਗਏ ਬਈ। ਤੇ ਆਹ ਟਰੇ ਆਪਾਂ ਰੱਖਦੇ ਆ ਇੱਥੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਫੜ ਕੇ ਰੱਖੀ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਤੇ ਸਤਾਰਾਂ। ਲਓ ਜੀ, ਤਾਂ ਮਿੱਤਰੋ ਬਈ ਆਂਡੇ ਰੱਖਤੇ ਆਪਾਂ ਸਾਰੇ। ਆਜੋ ਫਿਰ ਛੱਡੀਏ ਮੁਰਗੀ। ਕੀਰਤ ਫੜ ਮੁਰਗੀ ਨੂੰ, ਆ ਫਿਰਦੀ ਆ, ਛੱਡਤੀ। ਲਿਆ ਇਹਨੂੰ ਹੀ ਬਾੜ ਦਿੰਨੇ, ਆਪੇ ਬਹਿ ਜੂ। ਹਾਂ ਹਾਂ, ਚੱਲ ਅੰਦਰ। ਵੈਰੀ ਗੁੱਡ, ਆ ਤਾਂ ਗੱਲ ਹੀ ਬਣ ਗਈ ਬਈ, ਆਪਦੇ ਆਪ ਹੀ ਵੜ ਗਈ, ਫੜਨ ਦੀ ਲੋੜ ਵੀ ਨਹੀਂ ਪਈ। ਕਰ ਲਾ ਆਂਡੇ ਐਕਸੈਪਟ। ਬਹਿ ਜਾ ਬਹਿ ਜਾ ਬਹਿ ਜਾ, ਤੇਰੇ ਵਾਸਤੇ ਹੀ ਰੱਖੇ ਨੇ। ਬਾਹਰ ਬਾਹਰ ਨਾ ਉਹ ਤੇਰੀ। ਕੀਰਤ ਫੜ ਫੜ ਇਹਨੂੰ, ਫੜ ਛੇਤੀ। ਹੋ ਹੁਮਸ ਵੀ ਬਾਹਲੀ ਹੋ ਰਹੀ ਆ ਯਾਰ, ਮੁੜਕਾ ਆਈ ਜਾਂਦਾਗਾ। ਇੱਧਰ ਨਾ ਵੜਨ ਦੇ ਇਹਨੂੰ। ਉਹ ਦੂਜੀ ਆਂਡੇ ਤੋੜ ਦੂ। ਓਏ ਬਚ ਗਿਆ। ਚੱਲ ਚੱਕ ਇਹਨੂੰ, ਚੱਕ, ਛੱਡ ਦੇ ਚੱਕ ਕੇ ਟਰੇ ਦੇ ਵਿੱਚ ਭੇੜ ਦੇ। ਚੱਲ ਆਪਾਂ ਥੋੜੇ ਟਾਈਮ ਬਾਅਦ ਚੈੱਕ ਕਰ ਲਾਂਗੇ, ਮੁਰਗੀ ਆਂਡੇ ਐਕਸੈਪਟ ਕਰ ਲੂ ਵੈਸੇ। ਉਹ ਦੇਖੀ ਲੱਤ ਵੜ ਗਈ ਬਈ, ਟਰੇ ਦੇ ਵਿੱਚ ਵੜ ਗਈ। ਕਰ ਦੇ, ਲਓ ਜੀ, ਕੰਮ ਡਨ। ਥੋੜੇ ਟਾਈਮ ਤੱਕ ਚੈੱਕ ਕਰਾਂਗੇ ਜਦੋਂ ਮੁਰਗੀ ਬਹਿ ਗਈ। ਵੈਸੇ ਤਾਂ ਬਹਿ ਹੀ ਜਾਊਗੀ। ਆ ਦੇਖੋ ਬਈ, ਆਪਦੇ ਆਪ ਹੀ ਵੜੀ ਜਾਂਦੀ ਆ ਟਰੇ ਦੇ ਵਿੱਚ। ਲਾਸਟ ਵੀਡੀਓ ਦੇ ਅੰਦਰ ਬਈ ਆਹ ਖੁੱਡੇ 'ਚ ਆਪਾਂ ਜੋੜੇ ਛੱਡੇ ਸੀ। ਆਜੋ ਦੇਖੀਏ ਫਿਰ ਕਿੰਨੇ ਜੋੜਿਆਂ ਨੇ ਆਂਡੇ ਧਰ ਲਏ ਤੇ ਕਿੰਨਿਆਂ ਨੇ ਨਾ ਬਈ। ਓਏ ਹਾਂ ਵੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਠੀਕ ਠਾਕ ਹੋ? ਲਓ ਜੀ, ਲਾਈਟ ਵੀ ਭੱਜ ਗਈ ਮੌਕੇ ਤੇ। ਆਹ ਟੋਕਰੀ ਵੀ ਖਾਲੀ ਆ ਬਈ। ਇੱਧਰ ਕਾਲੀ ਚੀਨੀ ਨੇ ਧਰੇ ਨਹੀਂ, ਪਰ ਖਾਨਾ ਮੱਲ ਰੱਖਿਆ। ਆਹ ਦੋਨੇ ਟੋਕਰੀਆਂ ਵੀ ਖਾਲੀ ਨੇ ਤੇ ਆਹ ਆਹ ਵੀ ਦੋਨੇ ਖਾਲੀ ਆ ਬਈ। ਆਹ ਰਹਿ ਗਈ ਇੱਕ, ਆਹ ਵੀ ਖਾਲੀ ਆ। ਕਮਾਲ ਆ ਯਾਰ, ਇੰਨੇ ਦਿਨ ਹੋ ਗਏ ਜੋੜੇ ਛੱਡਿਆਂ ਨੂੰ, ਹਜੇ ਤੱਕ ਇੱਕ ਜੋੜੇ ਨੇ ਵੀ ਆਂਡੇ ਨਹੀਂ ਧਰੇ। ਕਮਾਲ ਆ, ਹੁਣ ਤੱਕ ਧਰ ਲੈਣੇ ਚਾਹੀਦੇ ਸੀ ਇਹਨਾਂ ਨੂੰ। ਤਾਂ ਦੱਸਿਓ ਵੀ ਕਮੈਂਟ ਕਰਕੇ ਇਹਨਾਂ ਨੇ ਕਿਉਂ ਨਹੀਂ ਆਂਡੇ ਧਰੇ। ਪਰ ਜੋੜਾ ਤਾਂ ਸਹੀ ਮਿਲ ਗਿਆ, ਦੇਖੋ ਉਹ ਦੋਨੇ ਇਕੱਠੇ ਬੈਠੇ ਨੇ ਹਨਾ, ਪਰ ਆਂਡੇ ਨਹੀਂ ਧਰੇ ਯਾਰ। ਆਂਡੇ ਧਰ ਲੈਣੇ ਚਾਹੀਦੇ ਸੀ ਇਹਨਾਂ ਨੂੰ ਹੁਣ ਤੱਕ। ਤਾਂ ਦੱਸਿਓ ਵੀ ਇਹਨਾਂ ਨੂੰ ਕੀ ਦਈਏ ਆਪਾਂ ਜਿਹਦੇ ਨਾਲ ਛੇਤੀ ਆਂਡੇ ਲਾਹ ਲੈਣ। ਪਤਾ ਨਹੀਂ ਕਿਉਂ ਨਹੀਂ ਆਂਡੇ ਲਾਏ, ਕੀ ਚੱਕਰ ਬਣ ਗਿਆ, ਕੋਈ ਸਮਝ ਨਹੀਂ ਆਈ ਜਾਂਦੀ। ਦੱਸਿਓ ਵੀ ਕਮੈਂਟ ਕਰਕੇ ਜ਼ਰੂਰ। ਪਾਕਿਸਤਾਨੀ ਖੜ ਜਾ, ਖੜ ਜਾ, ਖੜ ਜਾ, ਛੱਡ ਦੇ, ਛੱਡ ਦੇ। ਚਲੋ ਵੀ ਅੰਦਰ। ਗਿੱਟੀਆਂ ਲਾਈਆਂ ਹੋਈਆਂ ਨੇ, ਲਿਆ ਲੱਕਿਆਂ ਦਾ ਪੇਅਰ, ਛੱਡ ਦੇ। ਚਲੋ ਵੀ ਅੰਦਰ। ਛੱਡ ਦੇ। ਓਏ ਖੜ ਜਾ, ਜਹਾ ਓ ਜਹਾ ਓ ਜਹਾਜ਼ ਆਇਆ। ਆ ਲਿਆਂਦੇ ਬਈ ਸਾਰੇ ਫੈਂਸੀ ਕਬੂਤਰ ਤੇ ਖੁੱਡੇ ਦੀ ਕਰ ਲਈ ਸਫਾਈ, ਰੱਖਤਾ ਪਾਣੀ। ਕੀਰਤ ਖੋਲ ਦੇ ਫਿਰ ਗੇਟ ਇਹਨਾਂ ਦਾ, ਜਾਣ ਦੇ ਅੰਦਰ। ਚਲੋ ਜੀ ਆਪਦੇ ਘਰ ਦੇ ਅੰਦਰ। ਚਲੋ ਚਲੋ ਚਲੋ, ਖਾਨੇ ਤੁਹਾਡੇ ਬਾਅਦ ਚੋਂ ਬਣਾਵਾਂਗੇ ਵਧੀਆ ਤਰੀਕੇ ਨਾਲ। ਚਲੋ ਚਲੋ ਚਲੋ, ਚੱਲ ਬਈ ਪਾਕਿਸਤਾਨੀ ਕੀਰਤ ਚੱਲ, ਨਿਕਲ ਗਿਆ। ਆ ਰਹਿ ਗਿਆ ਇੱਕ, ਇਹਨੂੰ ਵੀ ਭੇਜ ਦੇ। ਪੈਪ ਲਾਤੀ ਬਈ, ਇਹਦੇ ਤੇ ਚੜ ਕੇ ਬਹਿ ਜਾਣਗੇ ਸਾਰੇ। ਚੱਲ ਮਿੱਠੀਏ, ਫੜ ਕੇ ਕੱਢ ਦੇ ਕੀਰਤ। ਲਓ ਜੀ, ਬਾਕੀ ਸਾਰੇ ਛੱਡਤੇ ਤੇ ਬਹਿ ਗਏ ਪੈਪ ਤੇ। ਲਓ ਜੀ, ਡਨ ਆ ਕੰਮ। ਤੇ ਬਈ ਜਿਹੜੇ ਸੱਚ ਆਹ ਕਾਲੇ ਕਬੂਤਰ ਸੀ ਆਪਣੇ ਹਨਾ, ਇੱਕ ਆਹ ਤੇ ਇੱਕ ਉਹ ਬੈਠਾ, ਤੇ ਬਈ ਆਹ ਮੋਰੇ ਚੋਂ ਨਿਕਲ ਗਏ ਯਾਰ, ਇੱਥੋਂ ਦੀ ਨਿਕਲ ਕੇ ਭੱਜ ਗਏ। ਪਹਿਲਾਂ ਐਵੇਂ ਕਦੇ ਨਹੀਂ ਹੋਇਆ ਸੀਗਾ ਵੀ ਕੋਈ ਕਬੂਤਰ ਮੋਰੇ ਚੋਂ ਨਿਕਲ ਗਿਆ ਹੋਵੇ, ਪਹਿਲੀ ਵਾਰੀ ਹੋਇਆਗਾ। ਆ ਲਿਆਂਦੀ BELLA ਇੰਨੇ ਦਿਨਾਂ ਬਾਅਦ ਆਪਣੇ ਸੈਟਅਪ ਤੇ, ਬਾਹਰਲੇ ਤੇ। ਬਹੁਤ ਦਿਨ ਹੋ ਗਏ ਸੀ, ਅੰਦਰ ਸੀ ਇਹ ਕੋਠੀ 'ਚ। BELLA ਮਿਸ ਕਰਦੀ ਸੀ ਤੂੰ, ਹੈਂ?
ਉਹ ਇੱਧਰ ਕਿੱਧਰ ਵੜਦੀਆਂ? ਅੱਛਾ, ਆਂਡੇ ਲੱਭਦੀਆਂ। ਆਂਡੇ ਤਾਂ ਪੁੱਤ ਅਸੀਂ ਚੱਕ ਲਏ ਤੇਰੇ ਤੋਂ ਪਹਿਲਾਂ, ਤੇ ਮੁਰਗੀ ਵੀ ਬਿਠਾਤੀ ਸੇਵਾ ਤੇ, ਆਂਡਾ ਉਂਡਾ ਨਹੀਂ ਮਿਲਦਾ। ਓਏ ਇੱਧਰ ਕੀ ਦੇਖ ਲਿਆ ਹੁਣ? ਆਇਆ ਚੱਲੀਏ, ਬਹੁਤ ਹੋ ਗਿਆ ਹੁਣ, ਗੇੜਾ ਗੂੜਾ ਦੇ ਲਿਆ ਸਾਰੇ ਕਿਤੇ। ਚੱਲੀਏ ਕਿ ਹੋਰ ਪਾਸੇ ਵੀ ਜਾਣਾ? ਚੱਲ ਇੱਧਰ ਵੀ ਚੱਲ, ਕਰ ਲਾ ਬਾਥਰੂਮ ਬੂਥਰੂਮ ਜਿਹੜਾ ਕਰਨਾ ਆਪਦਾ। ਆਇਓ ਵੀ ਇੱਧਰ ਚੱਲਦੇ ਆ। ਪਿਛਲੇ ਸਾਲ ਬਈ ਸਾਉਣ ਦੇ ਮਹੀਨੇ 'ਚ ਆਪਾਂ ਆਹ ਪੌਦੇ ਲਾਏ ਸੀਗੇ ਬਈ ਕੁਛ ਕੁ, ਤੇ ਦੇਖੋ ਬਈ ਸਾਰੇ ਬਹਾਲ ਹੋ ਗਏ। ਇਹਦਾ ਅਮਰੂਦਾਂ ਦਾ, ਤੇ ਉਹ ਸੀ ਆਪਣਾ ਜਾਮਣ ਦਾ, ਤੇ ਆਹ ਸੀ ਮੈਨੂੰ ਲੱਗਦਾ ਆੜੂਆਂ ਦਾ, ਤੇ ਆਹ ਸੀ ਚੀਕੂਆਂ ਦਾ, ਤੇ ਆਹ ਤਾਂ ਪਹਿਲਾਂ ਦੇ ਲਾਏ ਹੋਏ ਸੀਗੇ ਦੋ। ਤੇ ਜਿਹੜੇ ਆਹ ਬੂਟੇ ਦੇਖ ਰਹੇ ਹੋ ਬਈ ਤੁਸੀਂ ਇੱਕ ਦੂਜੇ ਦੇ ਸਾਹਮਣੇ, ਇੱਕ ਦੋ ਤਿੰਨ ਚਾਰ ਪੰਜ ਛੇ ਆਹ ਬੂਟੇ ਲਾਏ ਸੀਗੇ ਤੇ ਸਾਰੇ ਵਧੀਆ ਚੱਲ ਪਏ ਤੇ ਐਡੇ ਐਡੇ ਹੋ ਗਏ। ਦੇਖੋ ਬਈ ਉਦੋਂ ਛੋਟੇ ਜਿਹੇ ਸੀਗੇ ਇਹ, ਤੇ ਬਈ ਫਲ ਵੀ ਚੱਕਣ ਲੱਗ ਗਏ। ਦੇਖੋ ਆਹ ਦੇਖੋ ਆਹ ਫਲ ਚੱਕ ਰੱਖਿਆ। ਤਾਂ ਮਿੱਤਰੋ ਬਈ ਮੁਰਗੀ ਆਪਣੀ ਬਹਿ ਗਈ, ਬਹੁਤ ਬਹੁਤ ਮੁਬਾਰਕਾਂ। ਤੇ ਮੁਰਗੀ ਆਂਡੇ ਖਿੱਚ ਖਿੱਚ ਕੇ ਆਪਦੇ ਥੱਲੇ ਲਈ ਜਾਂਦੀ ਆ, ਬਹਿ ਗਈ ਬਈ। ਦਿਖਾਉਂਦੇ ਆ ਤੁਹਾਨੂੰ, ਦੇਖੋ ਬਈ ਸਾਰੇ ਆਂਡੇ ਲੈ ਲਏ, ਇੱਕ ਅੱਧਾ ਆਂਡਾ ਰਹਿ ਗਿਆ। ਤਾਂ ਬਈ ਆ ਤਾਂ ਬਹੁਤ ਵਧੀਆ ਹੋਇਆ, ਹੁਣ ਸਹੀ ਵੀਹ ਇੱਕੀ ਦਿਨਾਂ ਬਾਅਦ ਛੋਟੇ ਛੋਟੇ ਚੂਚੇ ਆਉਣਗੇ ਬਾਹਰ ਮਿੱਤਰੋ। ਆਇਓ ਵੀ ਮਿੱਤਰੋ, BELLA ਦੇ ਬੱਚਿਆਂ ਦੀ deworming ਕਰਦੇ ਆ ਅੱਜ। ਇਹ ਇੱਕੀ ਦਿਨਾਂ ਦੇ ਟੱਪ ਗਏ, ਇੱਕੀ ਦਿਨਾਂ ਦੇ ਜਾਣੀ ਕਿ ਪੂਰੇ ਹੋ ਗਏ ਬਈ, ਤੇ ਇੱਕੀ ਦਿਨਾਂ ਬਾਅਦ deworming ਕਰਨੀ ਹੁੰਦੀ ਆ, ਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ deworming. ਤੇ deworming ਕਰਾਂਗੇ ਬਈ ਆਪਾਂ ਆਹ ਦਵਾਈ ਦੇ ਨਾਲ, ਆਹ ਡੌਂਟਰ ਪਲੱਸ ਲਿਕਵਿਡ, ਲਿਕਵਿਡ ਦੇ ਵਿੱਚ ਆਹ ਡੌਂਟਰ ਪਲੱਸ, ਤੇ ਇਹਦੇ ਨਾਲ ਕਰਾਂਗੇ। ਇੱਕ ਕਿਲੋ ਦੇ ਬੱਚੇ ਨੂੰ ਇੱਕ ਐਮ ਐਲ ਦੇਣਾ ਬਈ ਇਹ ਐਸ ਲੋਟਾ। ਬਾਕੀ ਬਈ ਆਹ ਦੁੱਧ ਮੁੱਕ ਗਿਆ ਸੀ, BELLA ਦਾ ਦੁੱਧ ਲਿਆਂਦਾ BELLA ਦੇ ਬੱਚਿਆਂ ਵਾਸਤੇ, ਤੇ ਆਹ ਲਿਆਂਦੀ ਫੀਡ ਬਈ। ਤੇ ਹੁਣ ਇਹਨਾਂ ਤੇ ਦੰਦ ਵੀ ਨਿਕਲਣ ਲੱਗ ਗਏ, ਤੇ ਇਹਨਾਂ ਦਾ ਖਾਣਾ ਪੀਣਾ ਸ਼ੁਰੂ ਕਰਾਂਗੇ। ਰੋਇਲ ਕੈਨਨ ਦੀ ਫੀਡ ਆ ਆਹ ਫੀਡ ਬਈ, ਕਿਲੋ ਹਜ਼ਾਰ ਰੁਪਏ ਦੀ ਆਈ ਆ। ਪੰਜ ਛੇ ਸੌ ਕਿਲੋ ਵਾਲੀ ਵੀ ਹੁੰਦੀ ਆ ਹਨਾ, ਜਿਹੜੀ ਪੰਜ ਛੇ ਸੌ ਦੀ ਆਉਂਦੀ ਆ, ਪਰ ਉਹਦਾ ਰਿਜ਼ਲਟ ਨਹੀਂ ਵਧੀਆ ਹੁੰਦਾ। ਆਹ ਰੋਇਲ ਕੈਨਨ ਦੀ ਸਭ ਤੋਂ ਮਹਿੰਗੀ ਤੇ ਸਭ ਤੋਂ ਟੌਪ ਦੀ ਫੀਡ ਆ ਬਈ ਇਹ। ਤੇ ਆਹ ਫੀਡ ਨਾਲ ਇਹਨਾਂ ਦੀ ਇਹਨਾਂ ਦਾ ਖਾਣਾ ਪੀਣਾ ਸ਼ੁਰੂ ਕਰਾਂਗੇ, ਕਿਉਂਕਿ ਇਹਨਾਂ ਦੇ ਛੋਟੇ ਛੋਟੇ ਦੰਦ ਆ ਗਏ ਤੇ ਹੁਣ ਖਾਇਆ ਪੀਆ ਕਰਨਗੇ। ਤੇ ਆਜੋ ਫਿਰ ਕਰੀਏ deworming. ਕੀਰਤ ਕੱਢ ਬੱਚੇ ਨੂੰ, ਕੀਰਤ ਖੋਲ ਦੇ। ਹੁਣ ਤਾਂ ਦੇਖੀ ਸਾਰੇ ਐ ਭੱਜ ਭੱਜ ਕੇ ਆਉਣਗੇ। ਹੁਣ ਤਾਂ ਬਈ ਇਹ ਤੁਰਨ ਲੱਗ ਗਏ ਬਈ ਜਮਾਂ ਸਹੀ ਤਰ੍ਹਾਂ। ਲੈ ਚੱਕ ਇੱਕ ਬੱਚਾ ਕੰਡੇ ਦੇ ਉੱਤੇ ਧਰ, ਦੇਖੀਏ ਕਿੰਨੇ ਵੇਟ ਦਾ ਗਾ। ਇੱਕ ਚੱਕ ਲਾ, ਉੱਥੋਂ ਚੱਕ ਲਾ, ਲੈ ਰੱਖ ਕੰਡੇ ਤੇ, ਬਿਠਾ ਬਿਠਾ ਦੇ, ਬਿਠਾ ਦੇ, ਛੱਡ ਦੇ, ਛੱਡ ਦੇ। ਇੱਕ ਕਿਲੋ ਤੋਂ ਪਲੱਸ ਆ ਬਈ ਬੱਚਾ, ਦੇਖੋ ਕਿਲੋ ਤੋਂ ਪਲੱਸ ਆ ਬਈ ਇਹ। ਤਾਂ ਬਈ ਇਹਨੂੰ ਇੱਕ ਐਮ ਐਲ ਦੇਵਾਂਗੇ। ਇੱਕ ਕੀਰਤ ਛੱਡੀ, ਐਂ ਕਰ, ਐਂ ਕਰ, ਇੱਕ ਮਿੰਟ, ਉਰੇ ਟੋਕਰੀ ਜੀ ਪਈ ਸੀਗੀ। ਚੱਲ ਆਪਾਂ ਨੂੰ ਪਤਾ ਤਾਂ ਲੱਗ ਹੀ ਗਿਆ ਵੈਸੇ, ਉਹ ਨਾਰਮਲ weight ਆ ਨਾ। ਤੂੰ ਨਾ ਭਾਰ ਨਾ ਦੇਈਂ ਆਪਦੇ ਹੱਥ ਦਾ, ਇੱਕ ਵਾਰੀ ਫੜ ਕੇ ਹੀ ਰੱਖ ਲਾ ਬਸ। ਹਾਂ, ਇੱਕ ਕਿਲੋ ਦੋ ਸੌ ਗ੍ਰਾਮ ਆ। ਛੱਡ ਦੇ ਬਾਈ ਨੂੰ, ਛੱਡ ਦੇ। ਆ ਜਾਓ ਵੀ ਸਾਰੇ ਬੱਚਿਆਂ ਦਾ weight ਦੇਖ ਲੈਂਦੇ ਆ ਇੱਕ ਵਾਰੀ ਆਪਾਂ। ਆਹ ਬੱਚੇ ਦਾ ਹੈਗਾਗਾ ਇੱਕ ਕਿਲੋ ਇੱਕ ਕਿਲੋ ਇਹਦਾ ਵੀ ਇੱਕ ਦੋ ਸੌ ਗ੍ਰਾਮ ਆ, ਇੱਕ ਕਿਲੋ ਦੋ ਸੌ ਗ੍ਰਾਮ। ਹਾਂ ਵੀ ਚੋਬਰਾ, ਤੂੰ ਆ ਜਾ ਮੇਰੇ ਕੇ ਨਿੱਕੀ ਝਾਕਦਾ, ਇੱਧਰ ਆ, ਵੇਟ ਦੇਖਣਾ ਤੇਰਾ। ਸਹੀ ਤਰ੍ਹਾਂ ਬੈਠ। ਇੱਕ ਕਿਲੋ ਇੱਕ ਸੌ ਗ੍ਰਾਮ। ਤਾਂ ਬਈ ਸਾਰੇ ਬੱਚਿਆਂ ਦਾ weight ਜਦੋਂ ਇੱਕੋ ਜਿਹੀ ਆ ਹਨਾ, ਸਾਰੇ ਬੱਚਿਆਂ ਦਾ weight kilo ਤੋਂ ਪਲੱਸ ਆ, ਕੋਈ ਇੱਕ ਕਿਲੋ ਸੌ ਗ੍ਰਾਮ ਦਾ, ਕੋਈ ਇੱਕ ਕਿਲੋ ਦੋ ਸੌ ਗ੍ਰਾਮ ਦਾ। ਤਾਂ ਬਈ ਸਾਰਿਆਂ ਨੂੰ ਇੱਕ ਇੱਕ ਐਮ ਐਲ ਦਵਾਈ ਦੇ ਦਿੰਦੇ ਆ ਆਪਾਂ। ਬਿੱਲੋ ਆ ਗਈ ਬੱਚਿਆਂ ਦੇ ਕੋਲੇ, ਦੇਖੋ ਕਿਵੇਂ ਕਰਦੀ ਆ। ਨਾ BELLA ਨਾ, ਹਟ ਜਾ। ਰੌਣਕ ਲੱਗ ਰਹੀ ਆ ਬਈ, ਜਦੋਂ ਛੱਡ ਦਿੰਦੇ ਹੱਥ ਨੇ ਵਿਹੜੇ 'ਚ ਐ ਫਿਰਦੇ ਹੁੰਦੇ ਨੇ ਸਾਰੇ ਪਾਸੇ ਚੂਕਦੇ। ਆ ਲੋ ਬਈ, ਆਪਾਂ ਇੱਕ ਐਮ ਐਲ ਦਵਾਈ ਪਾ ਲਈ ਸਹੀ। ਤੇ ਬਈ ਡੀਵਾਰਮਿੰਗ ਕਰਨੀ ਇੰਨੀ ਕੁ ਜ਼ਿਆਦਾ ਜ਼ਰੂਰੀ ਹੁੰਦੀ ਆ, ਸਾਰਾ ਕੁਝ ਹਨਾ ਡੌਗ ਦੀ ਗਰੋਥ ਵਗੈਰਾ ਡੀਵਾਰਮਿੰਗ ਤੇ ਡਿਪੈਂਡ ਕਰਦਾ। ਕਈ ਸਾਰੇ ਭਰਾਵਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਬਈ ਬੱਚਾ ਹਨਾ ਵੇਟ ਨਹੀਂ ਕਰਦਾ ਹੈਗਾ, ਲਿੱਸਾ ਗਾ, ਖਾਦਾ ਪੀਤਾ ਨਹੀਂ ਲੱਗਦਾ। ਤਾਂ ਬਈ ਉਹ ਐਸੇ ਕਰਕੇ ਹੀ ਹੁੰਦਾ। ਇੱਕ ਤਾਂ ਬਈ ਗਰੋਥ ਵਧੀਆ ਹੁੰਦੀ ਆ ਤੇ ਦੂਜਾ ਬਈ ਕੋਈ ਹਨਾ ਰੋਗ ਨਹੀਂ ਆਉਂਦਾ, ਨਾ ਕੋਈ ਚਮੜੀ ਦਾ ਰੋਗ ਆਵੇ। ਬਹੁਤ ਜ਼ਿਆਦਾ ਜ਼ਰੂਰੀ ਆ ਯਾਰ। ਤੇ ਇਹ ਬਈ ਸੈੱਟ ਦੇ ਵਿੱਚ ਕਰਨੀ ਹੁੰਦੀ ਆ, ਜਿਵੇਂ ਇੱਕ ਕਰਤੀ ਉਸ ਤੋਂ ਬਾਅਦ ਦੂਜੀ ਇੱਕੀ ਦਿਨਾਂ ਬਾਅਦ ਕਰਨੀ ਹੁੰਦੀ ਆ, ਤੇ ਐਵੇਂ ਹੁੰਦੀ ਆ ਹਨਾ। ਬਾਕੀ ਜਦੋਂ ਡੌਗ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ ਫਿਰ ਗੋਲੀ ਦੇ ਰੂਪ ਚ ਆ ਜਾਂਦੀ ਆ ਡੀਵਾਰਮਿੰਗ, ਫਿਰ ਗੋਲੀ ਦੇਣੀ ਹੁੰਦੀ ਹੈਗੀ। ਤੇ ਤਿੰਨ ਤਿੰਨ ਮਹੀਨਿਆਂ ਬਾਅਦ ਕਰਨੀ ਚਾਹੀਦੀ ਆ ਬਈ ਇਹ, ਫਿਰ ਵਧੀਆ ਹੈਲਦੀ ਰਹਿੰਦੇ ਨੇ ਬੱਚੇ ਨਾਲੇ ਡੌਗ। ਬਿੱਲੋ ਕੀ ਕਰਦੀ ਹੈ ਤੂੰ ਜਵਾਕਾਂ ਦੇ ਕੋਲੇ? ਤਾਂ ਚਲੋ ਬਈ ਸਾਰੇ ਬੱਚਿਆਂ ਦੀ ਡੀਵਾਰਮਿੰਗ ਕਰ ਦਈਏ, ਫਿਰ ਮਿਲਦੇ ਆ। ਬਿੱਲੋ ਤੂੰ ਚੱਲ ਇੱਥੋਂ, ਭੱਜ। ਹਾਂ ਵੀ ਆਜੋ। ਕੁਛ ਨਹੀਂ ਕਰਨਾ ਬਈ, ਸਿੱਧਾ ਸਿਰਿੰਜ ਮੂੰਹ ਚ ਪਾਉਣੀ ਆ ਤੇ ਦੱਬ ਦੇਣੀ ਆ, ਤੇ ਇੱਕਦਮ ਵੀ ਨਹੀਂ ਦੱਬਣੀ, ਹਲਕੇ ਜਿਹੇ ਨਾਲ ਦੱਬਣੀ ਆ। ਖੜ ਜਾ ਪੁੱਤ, ਦੁੱਧ ਨਹੀਂ ਹੈਗਾ ਇਹ। ਆ ਲੈ ਚੀਜੀ। ਆਹਾ ਬਈ ਆਖਰੀ ਬੱਚਾ ਹੈਗਾ, ਲਾਸਟ ਬੱਚਾ। ਬਾਕੀ ਬੱਚਿਆਂ ਦੀ ਕਰਕੇ ਇੱਕ ਤਿੰਨ ਇੱਧਰ ਵਾੜਤੇ, ਦੋ ਇੱਧਰ ਵਾੜਤੇ, ਇਹਨੂੰ ਵੀ ਇੱਧਰ ਹੀ ਵਾੜ ਦਾਂਗੇ। ਲੈ ਵੀ ਦਵਾਈ ਚੀਜੀ ਆ ਲੈ। ਲਓ ਜੀ, ਦਿੱਤੀ ਗਈ। ਤਾਂ ਵੀ ਸਾਰੇ ਬੱਚਿਆਂ ਦੀ ਡੀਵਾਰਮਿੰਗ ਹੋ ਗਈ। ਬੈਠੋ ਬਈ ਅੰਦਰ, ਖੜ ਜਾਓ ਖੜ ਜਾਓ ਖੜ ਜਾਓ, ਚਲੋ ਅੰਦਰ। ਕੰਮ ਓਕੇ ਆ। ਬਾਕੀ ਬਈ ਆਹ ਦਵਾਈ ਦੀ ਇਹਦਾ ਸਕਰੀਨਸ਼ਾਟ ਲੈ ਲਓ, ਡੌਂਟਰ ਪਲੱਸ ਆ ਸਭ ਤੋਂ ਬੈਸਟ ਮੈਡੀਸਨ ਆ ਬਈ ਡੀਵਾਰਮਿੰਗ ਵਾਲੀ, ਦੋ ਸੌ ਰੁਪਏ ਦੀ ਆ। ਵਿੱਚ ਬਈ ਇੱਕ ਵੀਹ ਤੀਹ ਰੁਪਈਆਂ ਵਾਲੀ ਵੀ ਆਉਂਦੀ ਆ, ਉਹਦੇ ਨਾਲ ਜਿਹੜੇ ਉਹ ਦੂਜੇ ਬੱਚੇ ਹੁੰਦੇ ਆ ਉਹਨਾਂ ਦੀ ਹੁੰਦੀ ਆ ਹਨਾ, ਉਹਨਾਂ ਲਈ ਹੁੰਦੀ ਆ, ਉਹ ਵੀ ਕੰਮ ਕਰਦੀ ਆ, ਪਰ ਆ ਸਪੈਸ਼ਲ ਆ ਜਿਹੜੀ ਆ ਸਭ ਤੋਂ ਵਧੀਆ ਹੁੰਦੀ ਹੈਗੀ।